ਪ੍ਰੋਗਰਾਮ ਦੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਕਿ ਮੈਨੂੰ ਇਸ ਪ੍ਰੋਗਰਾਮ ਦੇ ਉੱਤੇ ਆ ਕੇ ਕੁਝ ਖ਼ਬਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦਾ ਮੌਕਾ ਦਿੱਤਾ ਗਿਆ। ਪਹਿਲੀ ਖ਼ਬਰ ਤਾਂ ਇਹ ਆ ਕਿ ਕੈਨੇਡਾ ਤੇ ਇੰਡੀਆ ਲਈ ਇਹ ਬੜੀ ਖੁਸ਼ੀ ਦੀ ਗੱਲ ਆ, ਕਿਉਂਕਿ ਪਿਛਲੇ ਕੋਈ ਸਾਲ ਕੁ ਤੋਂ ਕੈਨੇਡਾ ਦਾ ਤਾਂ ਇੰਡੀਆ ਦੇ ਜਿਹੜੇ ਪੋਲੀਟੀਕਲ ਸਬੰਧ ਸੀ, ਉਹਨਾਂ ਦੇ ਵਿੱਚ ਬੜਾ ਤਣਾਅ ਆ ਗਿਆ ਸੀ ਤੇ ਹੁਣ ਉਹ ਜਿਹੜਾ ਤਣਾਅ ਆ, ਉਹ ਹਟਦਾ ਲੱਗਦਾ, ਕਿਉਂਕਿ ਅੱਜ ਥੋੜ੍ਹੇ ਘੰਟੇ ਪਹਿਲਾਂ ਹੀ ਕੈਨੇਡਾ ਦੀ ਫੋਰਨ ਮਿਨਿਸਟਰ ਅਨੀਤਾ ਆਨੰਦ ਨੇ ਇਹ ਗੱਲ ਅਨਾਉਂਸ ਕੀਤੀ ਆ ਕਿ ਅਸੀਂ ਇੰਡੀਆ ਦੇ ਨਾਲ ਗੱਲਬਾਤ ਕੀਤੀ ਆ ਤੇ ਜਿਹੜੇ ਸਾਡੇ ਹਾਈ ਕਮਿਸ਼ਨਰ ਆਪੋ ਆਪਣੇ ਦੇਸ਼ ਨੇ ਵਾਪਸ ਮੰਗਾ ਲਏ ਸੀ, ਉਹ ਜਿਹੜਾ ਸਿਲਸਿਲਾ ਆ ਹੁਣ ਤੋਂ ਫੇਰ ਸ਼ੁਰੂ ਹੋਊਗਾ। ਸੋ ਕੈਨੇਡਾ ਨੇ ਆਪਣਾ ਜਿਹੜਾ ਹਾਈ ਕਮਿਸ਼ਨਰ ਆ ਮਿਸਟਰ ਕੂਟਰ, ਉਸ ਨੂੰ ਅਪੁਆਇੰਟ ਕੀਤਾ ਹੈ। ਇਸੇ ਤਰ੍ਹਾਂ ਇੰਡੀਆ ਤੋਂ ਉਹਨਾਂ ਨੇ ਆਪਣਾ ਮਿਸਟਰ ਦਿਨੇਸ਼ ਆ ਜਿਹੜੇ, ਉਹਨਾਂ ਦਾ ਨਾਂ ਲਿਆ ਹੈਗਾ ਕਿ ਉਹ ਕੈਨੇਡਾ ਦੇ ਵਿੱਚ ਹਾਈ ਕਮਿਸ਼ਨਰ ਹੋਣਗੇ। ਇਸ ਤੋਂ ਬਾਅਦ ਜਿਸ ਤਰ੍ਹਾਂ ਕੈਨੇਡਾ ਦੇ ਵਿੱਚ ਦੇਖਿਆ ਗਿਆ ਕਿ ਇਮੀਗ੍ਰੇਸ਼ਨ ਹੈ ਜਿਹੜੀ, ਲਗਭਗ ਤਾਂ ਮੈਂ ਇਹ ਕਹਿ ਸਕਦਾ ਕਿ ਸਾਰੀ ਦੁਨੀਆ ਦੇ ਜਿਹੜੀਆਂ ਇਮੀਗ੍ਰੇਸ਼ਨ ਦੇ ਬੜਾ ਹੱਲਾ ਗੁੱਲਾ ਮਚਿਆ ਹੋਇਆ, ਸਾਰੇ ਦੇਸ਼ ਇਮੀਗ੍ਰੈਂਟ ਆ ਜਿਹੜੇ, ਉਹਨਾਂ 'ਤੇ ਪਾਬੰਦੀਆਂ ਲਾ ਰਹੇ ਆ। ਜਿਹੜੇ ਸਟੂਡੈਂਟ ਆ ਰਹੇ ਆ, ਉਹਨਾਂ ਨੂੰ ਵਾਪਸ ਕਰਨ ਦੀਆਂ ਤਜਵੀਜ਼ ਬਣਾਈਆਂ ਜਾ ਰਹੀਆਂ। ਉਹਨੂੰ ਦੇਖਦਿਆਂ ਹੋਇਆਂ ਕੈਨੇਡਾ ਦੇ ਵਿੱਚ ਹੈ ਜਿਹੜਾ ਰਿਫਿਊਜੀ ਐਪਲੀਕੇਸ਼ਨ ਦਾ ਚੱਕਰ ਸੀ, ਉਹ ਬਹੁਤ ਵੱਧ ਚੁੱਕਾ ਆ। ਤੇ ਇਸੇ ਸਾਲ ਦੇ ਪਹਿਲੇ 6 ਮਹੀਨਿਆਂ ਦੇ ਵਿੱਚ 55,000 ਵਿਦੇਸ਼ੀ ਆਏ ਹੋਏ ਲੋਕਾਂ ਨੇ ਕੈਨੇਡਾ ਦੇ ਵਿੱਚ ਰਿਫਿਊਜੀ ਲਈ ਅਪਲਾਈ ਕਰ ਦਿੱਤਾ। ਉਸ 55,000 ਦੇ ਵਿੱਚ 10,000 ਈਸਟ ਇੰਡੀਅਨ ਆ, ਜਿਹੜੇ ਆਪਣੇ ਹਿੰਦੁਸਤਾਨੀ ਆ, ਉਹ ਆ। ਉਹਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਸਟੂਡੈਂਟ ਸੀ, ਉਹ ਵੀ ਹੁਣ ਰਿਫਿਊਜੀ ਅਪਲਾਈ ਆ ਕੇ ਕਰਨ ਲੱਗ ਪਏ ਆ। ਸੋ ਇਹ ਜਿਹੜੀ ਖ਼ਬਰ ਆ, ਇਹ ਕੋਈ ਬਹੁਤੀ ਖੁਸ਼ ਭਰੀ ਖ਼ਬਰ ਨਹੀਂ, ਕਿਉਂਕਿ ਬੜੀ ਇਹ ਦੁਖਦਾਈ ਖ਼ਬਰ ਆ ਕਿ ਲੋਕਾਂ ਨੂੰ ਇੰਨੇ ਬਾਹਰਲੇ ਦੇਸ਼ਾਂ ਦੇ ਵਿੱਚ ਆ ਕੇ ਰਿਫਿਊਜੀ ਸਟੇਟਸ ਲਈ ਅਪਲਾਈ ਕਰਨਾ ਪੈਂਦਾ। ਬਾਕੀ ਦੇਖਿਆ ਜਾਏ ਤਾਂ ਦੁਨੀਆ ਦੇ ਅੰਦਰ ਲੜਾਈ ਤੀਜੀ ਜਿਹੜੀ ਜੰਗ ਹੈ, ਉਹਦੇ ਲੱਗਣ ਦੇ ਫਿਰ ਸੰਕੇਤ ਮਿਲ ਰਹੇ ਆ। ਜਿਸ ਵਕਤ ਦੇ ਟਰੰਪ ਆਏ ਆ, ਉਹਨਾਂ ਨੇ ਪਹਿਲਾਂ ਇਹ ਐਲਾਨ ਕੀਤਾ ਸੀ ਕਿ ਜੇ ਮੈਂ ਪ੍ਰੈਜ਼ੀਡੈਂਟ ਅਮਰੀਕਾ ਦਾ ਚੁਣਿਆ ਜਾਂਦਾ, ਮੈਂ ਪਹਿਲੇ ਹਫ਼ਤੇ ਦੇ ਅੰਦਰ ਅੰਦਰ ਹੀ ਰੂਸ ਤੇ ਯੂਕਰੇਨ ਦਾ ਜਿਹੜਾ ਜੰਗ ਆ, ਉਹ ਖਤਮ ਕਰਾ ਦੂੰਗਾ, ਨਾਲ ਹੀ ਇਜ਼ਰਾਈਲ ਤੇ ਹਮਾਸ ਦੀ ਜੋ ਲੜਾਈ ਲੱਗੀ ਹੋਈ ਆ, ਉਹ ਵੀ ਇੱਕਦਮ ਖਤਮ ਕਰਾ ਦੂੰਗਾ। ਲੇਕਿਨ ਉਸ ਦੇ ਵਿੱਚ ਉਹ ਪੂਰੀ ਤਰ੍ਹਾਂ ਫੇਲੀਅਰ ਹੋਏ ਆ। ਆਪ ਜਾਣਦੇ ਆ, ਹਰ ਰੋਜ਼ ਖ਼ਬਰਾਂ ਸੁਣਦੇ ਆ, ਦੇਖਦੇ ਆ, ਨਾ ਤੇ ਰੂਸ ਦਾ ਤੇ ਯੂਕਰੇਨ ਦਾ ਜੰਗ ਬੰਦ ਹੋਇਆ ਤੇ ਨਾ ਇਜ਼ਰਾਈਲ ਦਾ ਹੀ। ਤੇ ਉਹ ਇਜ਼ਰਾਈਲ ਵਾਲਾ ਜੰਗ ਖਤਮ ਹੋਇਆ। ਉਸ ਨੇ ਜੇਹੜੇ ਨੇ ਵੀ ਨਾਟੋ ਦੇ 32 ਦੇਸ਼ ਆ, ਉਹਨਾਂ ਤੇ ਇਸ ਗੱਲ ਦਾ ਜ਼ੋਰ ਪਾਇਆ ਕਿ ਤੁਸੀਂ ਆਪਣੀ GDP, ਜਿਹੜੀ ਦੇਸ਼ ਦੀ ਕੁੱਲ ਪ੍ਰੋਡਕਸ਼ਨ ਆ, ਉਹਦਾ ਜਿਹੜਾ 2% ਆ, ਉਹ ਜ਼ਰੂਰ ਉਹ 'ਤੇ ਖਰਚੋ। ਅਜੇ ਤੱਕ ਬਹੁਤ ਸਾਰੇ ਦੇਸ਼ ਆ ਜਿਹੜੇ ਉਹ 2% ਆਪਣਾ ਜਿਹੜਾ GDP ਦਾ, ਉਹ ਨਹੀਂ ਖਰਚ ਰਹੇ ਸੀ। ਮਿਸਾਲ ਦੇ ਤੌਰ ਤੇ ਕੈਨੇਡਾ ਇਸ ਵੇਲੇ 1.7 ਜਿਹੜਾ ਪਰਸੈਂਟ ਸੀ ਆਪਣਾ GDP ਦਾ ਖਰਚਦਾ ਸੀ, ਤੇ ਹੁਣ ਉਹਨਾਂ ਨੇ ਪ੍ਰੋਮਿਸ ਕੀਤਾ ਕਿ ਅਸੀਂ ਇਸ ਸਾਲ ਦੇ ਵਿੱਚ ਹੈ ਉਹ ਜਿਹੜਾ ਟਾਰਗੇਟ ਆ, ਉਹ ਅਸੀਂ 2% ਦਾ ਕਰਾਂਗੇ। ਉਹ ਟਾਰਗੇਟ ਪੂਰਾ ਕਰਨ ਲਈ ਕੈਨੇਡਾ ਨੂੰ 9 ਬਿਲੀਅਨ ਡਾਲਰ ਦੀ ਜ਼ਰੂਰਤ ਆ। ਤੇ ਜੇ ਆਪਾਂ ਟੈਰਿਫ ਦੀ ਗੱਲ ਕਰੀਏ ਤੇ ਜਿਹੜਾ ਇੱਕ ਕਿਸਮ ਦਾ ਮੈਂ ਇਹ ਕਹਿ ਸਕਦਾ, ਅਮਰੀਕਾ ਦੇ ਪ੍ਰੈਜ਼ੀਡੈਂਟ ਨੇ ਜਿਹੜਾ ਟੈਰਿਫ ਆ, ਉਹ ਵੀ ਇੱਕ ਟੈਰਿਫ ਬੰਬ ਬਣਾਇਆ ਹੋਇਆ। ਹਰ ਦੇਸ਼ ਦੇ ਉੱਤੇ ਉਹ ਟੈਰਿਫ ਲਾਉਣ ਦੀ ਗੱਲ ਕਰਦਾ ਤੇ ਉਹਨਾਂ ਨੂੰ ਡਰਾਵੇ ਦਿੰਦਾ। ਹਿੰਦੁਸਤਾਨ ਦੇ ਉੱਤੇ ਵੀ ਉਹਨਾਂ ਨੇ ਅੱਜ 28 ਤਰੀਕ ਤੋਂ 50% ਆ ਜਿਹੜਾ ਟੈਰਿਫ ਲਾ ਦਿੱਤਾ। 25% ਜਿਹੜਾ ਟੈਰਿਫ ਆ, ਜਿਹੜਾ 25% ਉੱਤੇ ਐਕਸਟਰਾ ਟੈਰਿਫ ਲਾਇਆ, ਉਹ ਕਹਿੰਦਾ ਜੀ ਇੰਡੀਆ ਦੇ ਉੱਤੇ ਪੈਨਲਟੀ ਆ, ਕਿਉਂਕਿ ਇੰਡੀਆ ਰੂਸ ਦੇ ਨਾਲ ਜਿਹੜਾ ਵਪਾਰ ਆ ਉਹ ਕਰਦਾ ਰਿਹਾ। ਖਾਸ ਤੌਰ ਤੇ ਉਹਨਾਂ ਨੇ ਪਿਛਲੇ ਸਾਲਾਂ ਦੇ ਵਿੱਚ ਰੂਸ ਤੋਂ ਬਹੁਤ ਸਾਰਾ ਕੱਚਾ ਤੇਲ ਲਿਆ, ਉਹਨੂੰ ਰਿਫਾਈਨ ਕਰਕੇ ਜਿਹੜਾ ਉਹ ਤੇਲ ਆ ਉਹਨਾਂ ਨੇ ਬਾਹਰ ਵੇਚਿਆ, ਪ੍ਰੋਫਿਟ ਕਮਾ ਰਿਹਾ। ਇਸ ਕਰਕੇ ਮੈਂ ਉਹਨਾਂ ਤੇ 25% ਪੈਨਲਟੀ ਲਾ ਦਿੱਤੀ ਆ। ਜੇ ਆਪਾਂ ਉਸ ਤੇਲ ਤੇ ਵੀ ਨਿਗਾਹ ਮਾਰੀਏ, ਉਹ ਤੇਲ ਆ ਜਿਹੜਾ ਉਹ ਅੰਬਾਨੀ ਦੀਆਂ ਜਿਹੜੀਆਂ ਰਿਲਾਇੰਸ ਇੰਡਸਟਰੀ ਆ, ਉਹਦੀਆਂ ਜਿਹੜੀਆਂ ਰਿਫਾਈਨਰੀਜ਼ ਆ, ਉਹਨਾਂ ਨੇ ਜ਼ਿਆਦਾ ਉਹ ਤੇਲ ਲਿਆ, ਉਹਨੂੰ ਰਿਫਾਈਨ ਕੀਤਾ ਔਰ ਉਹਨਾਂ ਨੇ ਬਿਲੀਅਨ ਡਾਲਰ ਹੀ ਉਹਦੇ ਵਿੱਚੋਂ ਪ੍ਰੋਫਿਟ ਬਣਾਇਆ। ਸੋ ਲੱਗਦਾ ਇਹ ਆ ਕਿ ਗੱਲ ਉਹ ਤੇ ਸੱਚੀ ਲੱਗਦੀ ਆ ਵੀ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਫਾਇਦਾ ਜਿਹੜਾ ਉਹ ਅੰਬਾਨੀ ਅਡਾਨੀ ਉਠਾ ਰਹੇ ਆ, ਲੇਕਿਨ ਜਿਹੜਾ ਹੁਣ ਟੈਰਿਫ ਲੱਗ ਗਿਆ, ਉਹਦਾ ਜਿਹੜਾ ਭਾਰ ਆ, ਉਹਦੀ ਜਿਹੜੀ ਸੱਟ ਆ, ਉਹ ਹਿੰਦੁਸਤਾਨ ਦੀ ਜਿਹੜੀ ਇੰਡਸਟਰੀ ਆ, ਸਮਾਲ ਇੰਡਸਟਰੀ ਆ, ਜਿਵੇਂ ਕਿ ਚੌਲ ਲੈ ਲਓ, ਜੁੱਤੀਆਂ ਲੈ ਲਓ, ਕੱਪੜਾ ਲੈ ਲਓ, ਬਹੁਤ ਸਾਰਾ ਜਿੰਨਾ ਵੀ ਸਟੱਫ ਹੈ ਅਮਰੀਕਾ ਨੂੰ ਜਾਂਦਾ ਸੀ, ਉਹ ਅੱਜ ਤੋਂ ਉੱਥੇ 50% ਮਹਿੰਗਾ ਹੋ ਜਾਊਗਾ। ਬਾਕੀ ਜੇ ਆਪਾਂ ਥੋੜ੍ਹੀ ਜਿਹੀ ਪੰਜਾਬ ਦੀ ਗੱਲ ਕਰੀਏ ਤੇ ਉਹਦੇ ਵਿੱਚ ਵੀ ਹੈ ਕਿ ਪੰਜਾਬ ਦੇ ਜਿਹੜੇ ਪੰਜੇ ਹੀ ਦਰਿਆ, ਆਪਾਂ ਕਹਿੰਦੇ ਸੀ ਪੰਜਾਬ ਆ ਜਿਹੜਾ ਪੰਜ ਹਿੱਸੇ ਵਿੱਚ ਦਰਿਆ ਵਗਦੇ ਆ, ਉਹਨਾਂ ਪੰਜਾਂ ਦਰਿਆਵਾਂ ਦੇ ਵਿੱਚ ਇਸ ਵੇਲੇ ਜਿਹੜਾ ਪਾਣੀ ਦਾ ਫਲੋ ਆ, ਉਹ ਡੇਂਜਰ ਆ ਜਿਹੜਾ ਉਹਨਾਂ ਦਾ ਖਤਰਾ ਉਹ ਤੋਂ ਉੱਤੇ ਚੱਲ ਰਿਹਾ। ਤੇ ਬਹੁਤ ਸਾਰੇ ਪੰਜਾਬ ਦੇ ਪਿੰਡ ਆ ਜਿਹੜੇ ਉਹ ਮਤਲਬ ਹੜ੍ਹਾਂ ਦੀ ਮਾਰ ਦੇ ਥੱਲੇ ਆ ਗਏ ਆ। ਲੋਕੀ ਕੋਠਿਆਂ ਦੀਆਂ ਛੱਤਾਂ ਤੇ ਬੈਠੇ ਆ, ਪਸ਼ੂ ਪਾਲ ਰੁੜ੍ਹ ਰਹੇ ਆ ਤੇ ਉਹ ਕੁਦਰਤ ਦੀ ਜਿਹੜੀ ਇੱਕ ਕਰੋਪੀ ਆ, ਉਹਨਾਂ ਬੜਾ ਨੁਕਸਾਨ ਹੋ ਰਿਹਾ। ਤੇ ਜਿਹੜੀਆਂ ਗੌਰਮੈਂਟਾਂ, ਉਹ ਇਸ ਗੱਲ ਦਾ ਚੰਗੀ ਤਰ੍ਹਾਂ ਕੋਈ ਪ੍ਰਬੰਧ ਨਹੀਂ ਕਰ ਸਕੀਆਂ ਕਿ ਜਿਹੜੇ ਦਰਿਆਵਾਂ ਦੇ ਕੰਢੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ, ਉਹਨਾਂ ਨੂੰ ਪੱਕਿਆਂ ਕੀਤਾ ਜਾਏ, ਉਹ ਬੰਨ੍ਹ ਪੱਕੇ ਕੀਤੇ ਜਾਣ। ਸੋ ਪੰਜਾਬ ਦੇ ਹਾਲਾਤ ਆ, ਹੜ੍ਹਾਂ ਨੇ ਬੁਰੇ ਕੀਤੀ ਹੋਈ ਆ। ਇਹ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਆ ਕਿ ਬੰਗਲੌਰ, ਜੋ ਕਿ ਕਰਨਾਟਕਾ ਦੀ ਕੈਪੀਟਲ ਆ, ਕਰਨਾਟਕਾ ਦੀ ਜਿਹੜੀ ਅਸੈਂਬਲੀ ਆ, ਉੱਥੇ ਦੀ ਜਿਹੜੀ ਪਾਰਲੀਮੈਂਟ ਆ, ਉਹਨਾਂ ਨੇ ਇੱਕ ਬਿੱਲ ਅਸੈਂਬਲੀ ਦੇ ਵਿੱਚ ਪਾਸ ਕੀਤਾ, ਜਿਹੜੀ ਬੰਗਲੌਰ ਸਿਟੀ ਯੂਨੀਵਰਸਿਟੀ ਸੀ, ਉਸ ਦਾ ਨਾਂ ਉਹਨਾਂ ਨੇ ਬੰਗਲੌਰ ਮਨਮੋਹਨ ਸਿੰਘ ਸਿਟੀ ਯੂਨੀਵਰਸਿਟੀ ਰੱਖ ਦਿੱਤਾ। ਮੈਂ ਕਹਿੰਦਾ ਕਿ ਸਾਡੇ ਪੰਜਾਬੀਆਂ ਲਈ ਔਰ ਖਾਸ ਤੌਰ ਤੇ ਮਨਮੋਹਨ ਸਿੰਘ ਦੇ ਪਰਿਵਾਰ ਲਈ, ਸਾਰਿਆਂ ਦੇ ਬੜੇ ਮਾਣ ਦੀ ਗੱਲ ਆ ਕਿ ਮਨਮੋਹਨ ਸਿੰਘ ਹੋਰਾਂ ਨੂੰ ਇਹ ਸਤਿਕਾਰ ਕਰਨਾਟਕਾ ਦੇ ਵਿੱਚ ਦਿੱਤਾ ਗਿਆ। ਹਾਲਾਂਕਿ ਬਹੁਤ ਸਾਰਾ ਜਿਹੜਾ ਬਣਦਾ ਸਤਿਕਾਰ ਆ, ਉਹ ਸਾਨੂੰ ਉਹਨਾਂ ਨੂੰ ਪੰਜਾਬੀਆਂ ਨੂੰ ਦੇਣਾ ਚਾਹੀਦਾ। ਮੈਂ ਟਾਈਮ ਨੂੰ ਮੱਦੇਨਜ਼ਰ ਰੱਖਦਾ ਹੋਇਆ ਅੱਜ ਦੀਆਂ ਜਿਹੜੀਆਂ ਇੰਨੀਆਂ ਕੁ ਖ਼ਬਰਾਂ ਤੁਹਾਡੇ ਨਾਲ ਸਾਂਝੀਆਂ ਕਰਦਾ। ਸਤਿ ਸ੍ਰੀ ਅਕਾਲ।